ਵਿੱਚ ਹੀ ਖੜੇ ਹੋ 29 ਨੰਬਰ ਵਾਰਡ ਦੇ ਵਿੱਚ ਤੇ ਰਵਿੰਦਰ ਸਿੰਘ ਦੇ ਵਾਰਡ ਦਾ ਕਿਆ ਹਾਲ ਹੈ, ਅੱਜ ਤੁਹਾਨੂੰ ਇਲਾਕਾ ਨਿਵਾਸੀ ਜਿਹੜੇ ਆ, ਉਹਨਾਂ ਦੇ ਵਾਰਡ ਦੇ ਨਿਵਾਸੀ ਹੈਗੇ ਜਿਹੜੇ ਬਹੁਤ ਜ਼ਿਆਦਾ ਦੁਖੀ ਹੈ। ਸ਼ਾਇਦ ਅਸੀਂ ਰਿਕਾਰਡ ਕਾਇਮ ਕਰਕੇ ਜ਼ਿਲ੍ਹੇ ਦੇ ਵਿੱਚ ਇੱਕ ਬਹੁਤ ਵੱਡੀ ਗਲਤੀ ਕੀਤੀ ਸੀ। ਸੋ ਸਾਡੇ ਨਾਲ ਇਸ ਟਾਈਮ ਮੌਜੂਦ ਹੈ, ਕੀ ਗਲਤੀ ਕੀਤੀ ਸੀ, ਸੋ ਆਪਾਂ ਇਹਨਾਂ ਤੋਂ ਪੁੱਛ ਲੈਂਦੇ ਆ।
ਵਾਰਡ ਦੇ ਐਮਸੀ ਅਸੀਂ ਵੋਟਾਂ ਪਾ ਕੇ ਬੜਾ ਇਹਨਾਂ ਨੂੰ ਖੁਸ਼ ਹੋਏ ਤੇ ਜਿਤਾਇਆ ਸੀ ਵੀ ਮਤਲਬ ਇਹ ਸਾਡਾ ਚਲੋ ਕੁਛ ਨਾਲ ਦੇ ਰਹਿੰਦੇ ਆ ਵੀ ਕਰਨਗੇ ਕੁਛ, ਪਰ ਇਹਨਾਂ ਨੇ ਕੁਛ ਨਹੀਂ ਕੀਤਾ, ਕੁਛ ਵੀ ਨਹੀਂ ਕੀਤਾ। ਜਦੋਂ ਵੀ ਅਸੀਂ ਬੁਲਾਉਂਦੇ ਆ ਬਸ ਹੋ ਜਾਏਗਾ ਕੋਈ ਗੱਲ ਨਹੀਂ, ਪਰ ਹੋਇਆ ਕੁਛ ਨਹੀਂ।
ਨਹੀਂ ਹੈਗੇ, ਮੈਂ ਕਿੱਥੇ ਪਾਣੀ ਭਰਨ ਜਾਊਂਗੀ ਮੈਂ?
ਤੇ ਉਹਨਾਂ ਨੇ ਕੀ ਕਿਹਾ ਫਿਰ?
ਉਹਨਾਂ ਨੇ ਕੋਈ ਨਹੀਂ ਆ ਜਾਏਗਾ ਜੀ।
ਅੱਛਾ ਜੀ।
ਇਹ ਗੱਲ ਉਹਨਾਂ ਨੇ ਸਾਨੂੰ ਕਹੀ ਹੈ। ਜੇ ਵੋਟਾਂ ਪਾਈਆਂ ਸੀ ਤਾਂ ਵੀ ਚੱਲ ਸਾਡਾ ਇਹ ਖਿਆਲ ਕਰਨਗੇ, ਸਾਡਾ ਇਹਨਾਂ ਨੇ ਕੋਈ ਖਿਆਲ ਨਹੀਂ ਕਰਿਆ।
ਤੁਸੀਂ
ਨਹੀਂ ਆਂਦੇ, ਆਂਦੇ ਐ, ਖੜਦੇ ਐ, ਬਸ ਸੁਣਵਾਈ ਕੋਈ ਹੋ ਕੁਛ ਨਹੀਂ ਰਿਹਾ, ਹੋ ਕੁਛ ਨਹੀਂ ਰਿਹਾ।
ਸੁਣਵਾਈ ਤਾਂ ਨਾਲੇ ਰਿਕਾਰਡ ਕਾਇਮ ਕੀਤਾ ਹੈਗਾ ਪੂਰੇ ਜ਼ਿਲ੍ਹੇ ਦੇ ਵਿੱਚ।
ਸਾਨੂੰ ਇਨਾਮ ਮਿਲਿਆ, ਇਹਦਾ ਰਿਵਾਰਡ ਮਿਲਿਆ ਸਾਨੂੰ ਪਾਣੀ ਨਾ ਦੇਣ ਦਾ।
ਵੀ ਪਾਣੀ ਦੀ ਸਮੱਸਿਆ ਹੱਲ ਨਹੀਂ ਹੁੰਦੀ। ਪਾਣੀ ਦੀ ਸਮੱਸਿਆ ਹੱਲ ਹੋਈ ਹੈ ਤਾਂ ਗੰਦਾ। ਅੱਛਾ, ਜੇ ਐਮਸੀ ਸਾਹਿਬ ਨੂੰ ਕਹਿੰਦੇ ਆ ਤਾਂ ਉਹ ਆ ਕੇ ਇੱਕ ਵਾਰੀ ਕਹਿ ਦਿੰਦੇ ਜੀ ਇੱਥੇ ਖੱਡਾ ਪਟਾ ਦਿਓ, ਇਹ ਕਰ ਦਿਓ। ਖੱਡਾ ਕੀ ਪਟਾਇਆ ਜੀ, ਉਹਦਾ ਮੌਤ ਦਾ ਕੂਆ ਪੱਟਿਆ ਗਿਆ। ਦੇਖੋ ਜੀ, ਅੱਜ ਪੰਜਵਾਂ ਮਹੀਨਾ ਚੱਲ ਗਿਆ ਜੀ।
ਹਾਂਜੀ ਹਾਂਜੀ।
ਕੋਈ ਪਾਣੀ ਦੀ ਸਮੱਸਿਆ ਹੱਲ ਨਹੀਂ ਹੋਈ ਹੈ। ਜਿਸ ਟਾਈਮ ਅਸੀਂ ਉਹਨਾਂ ਕੋਲ ਜਾਂਦੇ ਹਾਂ, ਅਸੀਂ ਇਕੱਠੇ ਹੋ ਕੇ ਜਾਂਦੇ ਹਾਂ ਜੀ, ਮੈਂ ਮਸਲਾ ਹੱਲ ਕਰ ਰਿਹਾ ਜੀ, ਮੈਂ ਫਲਾਣਾ ਜਾ ਰਿਹਾ ਜੀ, ਫਲਾਣਾ ਕਰ ਰਿਹਾ, ਇਹ ਕਰ ਰਿਹਾ, ਹੋਰ ਉਹ ਫਲਾਣਾ ਫਲਾਣਾ ਕਰਕੇ ਜੀ ਬੰਦਾ ਨੂੰ ਬਸ ਲੋਲੀਪਾਪ ਦੇ ਕੇ ਘਰ ਭੇਜ ਦਿੰਦੇ ਨੇ।
ਗੱਲ ਕੀਤੀ ਹੈ, ਉਹਨਾਂ ਨੇ ਕਿਹਾ ਕਿ ਅਸੀਂ ਵਿਧਾਇਕਾਂ ਨੂੰ ਨਹੀਂ ਮਿਲੇ ਮੈਡਮ ਨੀਨਾ ਮਿੱਤਲ ਨੂੰ, ਤੇ ਤੁਹਾਨੂੰ ਹਾਂਜੀ।
ਨਹੀਂ ਸੀ ਇੱਥੇ ਜੀ। ਉਹ ਬਾਹਰ ਗਏ ਹੋਏ ਸੀ।
ਤੇ ਹੁਣ ਤੁਹਾਨੂੰ ਲੱਗਦਾ ਵੀ ਤੁਸੀਂ ਉਹਨਾਂ ਦੇ ਹਸਬੰਡ ਬੈਠਦੇ ਆ ਘਰ?
ਜਾਣਾ ਪਏਗਾ ਜੀ ਸਾਨੂੰ, ਜੇ ਸਾਡਾ ਮਸਲਾ ਹੱਲ ਨਾ ਜਾਣਾ ਪੈਣਾ ਜੀ।
ਇੱਥੇ ਤਾਂ ਬੁਰਾ ਮੈਨੂੰ ਕਹਿੰਦੇ ਸੀ ਤੂੰ ਪੰਜਾਬ ਚੱਲੀ, ਉੱਥੇ ਠੀਕ ਰਹੇਂਗੀ। ਮੈਂ ਤਾਂ ਆ ਕੇ ਦੁਖੀ ਹੋ ਗਈ ਹਾਂ। ਮੈਂ ਹੁਣ ਫਿਰ ਕਹਿੰਦੀ ਹਾਂ ਮੈਂ ਇੱਥੋਂ ਚਲੀ ਜਾਵਾਂ, ਕਿਤੇ ਹੋਰ ਚਲੀ ਜਾਵਾਂ।
ਲੇਕਿਨ ਹੈ ਕਿ ਕੁਛ ਨਹੀਂ, ਮਤਲਬ ਅੱਜ ਸਵੇਰੇ ਆ ਜਾਏਗਾ, ਸ਼ਾਮੀ ਆ ਜਾਏਗਾ, ਸਵੇਰੇ ਆ ਜਾਏਗਾ, ਸ਼ਾਮੀ ਆ ਜਾਏਗਾ। ਇੱਕ ਦਿਨ ਮੈਂ ਕਿਹਾ, ਬੇਟਾ ਪਾਣੀ ਨਹੀਂ ਆ ਰਿਹਾ। ਕਹਿੰਦੇ ਆਂਟੀ, ਫਿਰ ਉਹਨਾਂ ਨੇ ਗੁੱਸੇ 'ਚ ਬੋਲਿਆ ਮੈਨੂੰ, ਕਹਿੰਦੇ ਤੁਹਾਨੂੰ ਆਪਣੇ ਘਰੋਂ ਪਾਈਪ ਲਗਾ ਕੇ ਤੇ ਤੁਹਾਡੇ ਘਰ ਪਾਣੀ ਦੇਣ ਤੁਰਿਆ ਮੈਂ।
ਇਹ ਗੱਲ ਰਾਜਪੁਰੇ ਦੀ ਵਿਧਾਇਕਾ ਮੈਡਮ ਨੀਨਾ ਮਿੱਤਲ ਵੱਲੋਂ ਕੋਆਰਡੀਨੇਟਰ ਲਾਏ ਗਏ ਆ ਹਰੇਕ ਚੀਜ਼ ਦੇ, ਚਾਹੇ ਉਹ ਵਾਟਰ ਸਪਲਾਈ ਹੈ, ਚਾਹੇ ਉਹ ਬਿਜਲੀ ਮਹਿਕਮਾ ਹੈ, ਚਾਹੇ ਉਹ ਨਗਰ ਕੌਂਸਲ ਹੈ। ਤੁਸੀਂ ਮੈਡਮ ਨੀਨਾ ਮਿੱਤਲ ਨੂੰ ਮਿਲੇ, ਉਹਨਾਂ ਦਾ ਦਾਅਵਾ ਇਹ ਹੈ ਕਿ ਅਸੀਂ ਜਿਹੜਾ ਬੰਦਾ ਸਾਨੂੰ ਆ ਕੇ ਮਿਲਦਾ ਸੀ ਹਰੇਕ ਵਾਰਡ ਦਾ ਜਿਹੜਾ ਹੈ, ਕਿਉਂਕਿ ਉਹਨਾਂ ਨੇ ਹੁਣੀ 35 ਲੱਖ ਦਾ ਜਿਹੜਾ ਹੈ ਇੱਕ ਵਾਰਡ ਦਾ ਐਸਟੀਮੇਟ ਵੀ ਪਾਣੀ ਦਾ ਪਾਸ ਕੀਤਾ ਹੈ।
ਇਸ ਤਰ੍ਹਾਂ ਹੈ ਨਾ, ਅਗਰ ਅਸੀਂ ਉਹਨਾਂ ਕੋਲ ਤਾਂ ਜਾਈਏ ਨਾ, ਅਗਰ ਸਾਡੇ ਐਮਸੀ ਨਾ ਸੁਣਨ ਤਾਂ ਹੈ। ਦੇਖੋ, ਉਹਨਾਂ ਨੇ ਕਿਹਾ ਵੀ ਇੱਥੋਂ ਖੱਡਾ ਪਟਵਾ ਕੇ ਵੀ ਇੱਥੋਂ ਕਰਾਂਗੇ, ਫਿਰ ਇਹ ਖੱਡੇ ਪਟਵਾਤੇ ਸਾਰੇ ਇਹਨਾਂ ਨੇ ਆਪਣੇ ਆਪ ਬੰਦ ਕੀਤੇ ਨੇ। ਇੱਥੇ ਦੇਖੋ ਸਵੇਰੇ ਵੀ ਟੈਂਪੂ ਇੱਕ ਫਸ ਗਿਆ।
ਐਸਡੀਓ ਸਾਹਿਬ ਨਾਲ ਮੇਰੀ ਰਾਤ ਵੀ ਗੱਲ ਹੋਈ ਸੀ 8 ਵਜੇ। ਇਹਨਾਂ ਦੇ ਧਰਨੇ ਤੋਂ ਬਾਅਦ ਮੇਰੀ ਐਸਡੀਓ ਸਾਹਿਬ ਨਾਲ ਗੱਲ ਹੋਈ ਸੀ। ਐਸਡੀਓ ਸਾਹਿਬ ਕਹਿੰਦੇ ਕੋਈ ਪ੍ਰੋਬਲਮ ਨਹੀਂ ਆ ਪਾਣੀ ਦੀ। ਮੈਂ ਕਿਹਾ ਜੇ ਪ੍ਰੋਬਲਮ ਨਹੀਂ ਆ ਤਾਂ ਧਰਨਾ ਕਾਹਨੂੰ ਲਾ ਰਹੇ ਨੇ? ਜਾਣ ਦੀ ਕੀ ਲੋੜ ਹੈ? ਜਿਹੜੀ ਵਿਧਾਇਕਾਂ ਨੂੰ ਇਹ ਨਹੀਂ ਪਤਾ ਕਿ ਕਿਹੜੀ ਸਮੱਸਿਆ ਕਿਸ ਕਲੋਨੀ ਦੀ ਹੈ।
ਐਮਸੀ ਨੂੰ ਮਿਲੇ ਉਰੇ?
ਮੈਂ ਐਮਸੀ ਨੂੰ ਕਿਉਂ ਮਿਲਾਂ? ਮੈਨੂੰ ਮੈਂ ਵਰਕਰਾਂ ਨੂੰ ਮਿਲੂੰਗਾ। ਮੈਂ ਵਾਰਡ ਵਾਸੀਆਂ ਨੂੰ ਮਿਲੂੰਗਾ, ਮੈਂ ਐਮਸੀ ਨੂੰ ਕਿਉਂ ਮਿਲੂੰਗਾ? ਮੈਂ ਐਮਸੀ ਨੂੰ ਕਿਉਂ ਮਿਲੂੰਗਾ? ਕਿਆ ਨੇ ਐਡਵੋਕੇਟ ਰਵਿੰਦਰ ਸਿੰਘ ਨੂੰ, ਐਮਸੀ ਨੂੰ, ਤੇ ਉਹਨੂੰ ਸਮੱਸਿਆ ਦਾ ਹੱਲ ਕਰਨਾ ਚਾਹੀਦਾ। ਜੇ ਉਹਦੀ ਸਰਕਾਰ ਨਾਲ ਨਹੀਂ ਬਣਦੀ, ਉਹ ਸਿੱਧਾ ਜਵਾਬ ਦੇ ਦੇ
ਲੱਗਦਾ ਕਿ ਉਹਨਾਂ ਦੀ ਸਰਕਾਰ ਨਾਲ ਬਣਦੀ ਨਹੀਂ ਹੈ?
ਨਹੀਂ, ਮੈਂ ਨਹੀਂ ਜਾਣਦਾ ਹੈਗਾ ਬਣਦੀ ਨਹੀਂ ਬਣਦੀ, ਮੈਨੂੰ ਨਹੀਂ। ਜਦ ਪਾਣੀ ਦੀ ਸਮੱਸਿਆ ਨਹੀਂ ਹੱਲ ਹੋ ਰਹੀ ਤਾਂ ਲੋਕ ਇਹੀ ਸਮਝਣਗੇ ਕਿ ਉਹਨਾਂ ਦੀ ਸਰਕਾਰ ਤੱਕ ਪਹੁੰਚ ਹੀ ਨਹੀਂ। 5-4 ਦਿਨ ਤੱਕ ਮਸਲਾ ਨਾ ਹੱਲ ਹੋਇਆ ਤੇ ਮੈਂ ਇੱਕ ਆਪਣਾ ਜ਼ਿਲ੍ਹੇ ਪਟਿਆਲੇ ਦਾ ਧਰਨਾ ਜਿਹੜਾ ਹੈ, ਉਹ ਆਪਣਾ ਜਿਹੜਾ sewerage board, water supply, Narinder Shastri ਤੇ ਆਪਣਾ ਵਿਧਾਇਕਾ ਨੀਨਾ ਮਿੱਤਲ ਦੇ ਘਰ ਦੇ ਬਾਹਰ ਧਰਨਾ ਲਾਇਆ ਜਾਏਗਾ।
ਸੋ ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। News89 Punjab ਸਮੇਂ-ਸਮੇਂ ਤੇ ਜਿਹੜਾ ਹੈ ਲੋਕਾਂ ਦੀ ਆਵਾਜ਼ ਜਿਹੜੀ ਹੈ ਸਰਕਾਰ ਦਰਬਾਰੇ ਪਹੁੰਚਾਉਂਦਾ ਤੇ ਉਹਨਾਂ ਦੇ ਹੱਲ ਵੀ ਹੁੰਦੇ ਆ। ਜਦ ਉਹਨਾਂ ਦੇ ਹੱਲ ਹੁੰਦੇ ਆ ਤਾਂ ਅਸੀਂ ਸਰਕਾਰ ਦਾ ਧੰਨਵਾਦ ਵੀ ਕਰਦੇ ਹਾਂ ਕਿ ਲੋਕਾਂ ਨੂੰ ਸਾਫ਼ ਪਾਣੀ, ਸਾਫ਼ ਇਲਾਕਾ ਤੇ ਸਾਫ਼ ਲਾਈਟਾਂ ਦਾ ਇੰਤਜ਼ਾਮ, ਹੋਰ ਜਿਹੜੀ ਬੁਨਿਆਦੀ ਸੁਵਿਧਾ ਉਹ ਮਿਲਦੀਆਂ। ਸੋ ਅਸੀਂ ਅੱਜ ਵਾਰਡ ਨੰਬਰ 29 ਦੇ ਵਿੱਚ ਖੜੇ ਹਾਂ। ਤੁਹਾਨੂੰ ਦੱਸ ਦਈਏ ਕਿ ਇਹ ਵਾਰਡ ਨੰਬਰ 29 ਉਹੀ ਵਾਰਡ ਹੈ ਜਿਸ ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਰਿਕਾਰਡ ਕਾਇਮ ਕੀਤਾ ਸੀਗਾ। ਰਿਕਾਰਡ ਕਿਵੇਂ ਕਾਇਮ ਕੀਤਾ ਸੀਗਾ? ਜਿੱਥੇ ਸਾਰੇ ਆਮ ਆਦਮੀ ਪਾਰਟੀ ਦੇ ਪਾਰਸ਼ਦ ਹਾਰ ਗਏ ਸੀ, ਉੱਥੇ ਇੱਕੋ ਹੀ ਪਾਰਸ਼ਦ ਜਿਹੜਾ ਜ਼ਿਲ੍ਹੇ ਦੇ ਵਿੱਚ ਜਿੱਤਿਆ ਸੀ, ਉਹ ਸੀ ਐਡਵੋਕੇਟ ਰਵਿੰਦਰ ਸਿੰਘ। ਸੋ ਅਸੀਂ ਉਹਨਾਂ ਦੇ ਵਾਰਡ ਦੇ ਵਿੱਚ ਹੀ ਖੜੇ ਹਾਂ, 29 ਨੰਬਰ ਵਾਰਡ ਦੇ ਵਿੱਚ, ਤੇ ਰਵਿੰਦਰ ਸਿੰਘ ਦੇ ਵਾਰਡ ਦਾ ਕਿਆ ਹਾਲ ਹੈ, ਅੱਜ ਤੁਹਾਨੂੰ ਇਲਾਕਾ ਨਿਵਾਸੀ ਜਿਹੜੇ ਆ, ਉਹਨਾਂ ਦੇ ਵਾਰਡ ਦੇ ਨਿਵਾਸੀ ਹੈਗੇ ਜਿਹੜੇ ਬਹੁਤ ਜ਼ਿਆਦਾ ਦੁਖੀ ਹੈ ਕਿ ਸ਼ਾਇਦ ਅਸੀਂ ਰਿਕਾਰਡ ਕਾਇਮ ਕਰਕੇ ਜ਼ਿਲ੍ਹੇ ਦੇ ਵਿੱਚ ਇੱਕ ਬਹੁਤ ਵੱਡੀ ਗਲਤੀ ਕੀਤੀ ਸੀ। ਸੋ ਸਾਡੇ ਨਾਲ ਇਸ ਟਾਈਮ ਮੌਜੂਦ ਹੈ, ਕੀ ਗਲਤੀ ਕੀਤੀ ਸੀ, ਸੋ ਆਪਾਂ ਇਹਨਾਂ ਤੋਂ ਪੁੱਛ ਲੈਂਦੇ ਆ ਕਿਉਂ ਬੁਨਿਆਦੀ ਸੁਵਿਧਾਵਾਂ ਤੋਂ 29 ਨੰਬਰ ਵਾਰਡ ਜਿਹੜਾ ਹੈ ਉਹ ਪਿਛੜਿਆ ਹੋਇਆ ਨਜ਼ਰ ਆ ਰਿਹਾ ਹੈ ਸਾਰੇ ਇਲਾਕੇ ਦੇ ਵਿੱਚ। ਸੋ ਗੱਲ ਕਰ ਲੈਂਦੇ ਆ ਕਿ ਕਿਉਂ ਨਾਰਾਜ਼ ਹੈ ਵਾਰਡ ਨਿਵਾਸੀ ਆਪਣੇ ਪਾਰਸ਼ਦ ਤੋਂ, ਆਪਣੇ ਐਮਸੀ ਤੋਂ। ਲੇਡੀਜ਼ ਖੜੀਆਂ, ਤੁਹਾਨੂੰ ਪਾਣੀ ਦਿਖਾ ਰਹੀਆਂ। ਸਭ ਤੋਂ ਵੱਡੀ ਜਿਹੜੀ ਇਹਨਾਂ ਨੇ ਸਮੱਸਿਆ ਦੱਸੀ ਹੈ ਪਾਣੀ ਦੀ। ਸੋ ਉਰੇ ਪੀਣ ਵਾਲਾ ਪਾਣੀ ਜਿਹੜਾ ਹੈ ਉਹ ਗੰਦਾ ਜਿਹੜਾ ਹੈ, ਬਦਬੂਦਾਰ ਜਿਹੜਾ ਹੈ ਮਿਲ ਰਿਹਾ ਹੈ। ਅੱਵਲ ਤਾਂ ਇਹਨਾਂ ਦਾ ਕਹਿਣਾ ਹੈ ਕਿ ਪਾਣੀ ਆਂਦਾ ਹੀ ਨਹੀਂ, ਜੇ ਆਂਦਾ ਹੈ ਤਾਂ ਉਹ ਇਸ ਹਾਲ ਵਿੱਚ ਆਂਦਾ ਕਿ ਸਾਡੇ ਬੱਚੇ ਤੇ ਅਸੀਂ ਜਿਹੜੇ ਹੈ ਸਿੱਧਾ ਹਸਪੀਟਲ ਦੇ ਦਰਵਾਜ਼ੇ ਖਟਖਟਾਈਏ। ਸੋ ਤੁਸੀਂ ਦੇਖ ਸਕਦੇ ਹੋ ਦੂਜੀ ਸਮੱਸਿਆਵਾਂ, ਜਿਹੜਾ ਬੋਲਦਾ ਹੈ ਉਹੀ ਕੁੰਡਾ ਖੋਲਦਾ ਹੈ। ਇਹ ਕਹਾਵਤ ਇਸ ਤਰ੍ਹਾਂ ਹੀ ਨਹੀਂ ਬਣੀ, ਇਹ ਕਹਾਵਤ ਬਣੀ ਹੈ ਜਿਹੜਾ ਬੰਦਾ ਬੋਲੇਗਾ ਉਹਦੇ ਘਰ ਦੇ ਅੱਗੇ ਖੱਡੇ ਜਿਹੜੇ ਹੈ ਉਹ ਸਾਫ਼ ਨਜ਼ਰ ਆਣਗੇ। ਸੋ ਤੁਸੀਂ ਦੇਖ ਸਕਦੇ ਹੋ ਤੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਹੈ। ਸੋ ਰਿਕਾਰਡ ਕਾਇਮ ਕਰਨ ਵਾਲੇ ਐਮਸੀਆਂ, ਪਾਰਸ਼ਦਾਂ ਦੇ ਵਾਰਡ ਦਾ ਇਹ ਹਾਲ ਹੈ। ਸੋ ਆਪਾਂ ਗੱਲਬਾਤ ਸ਼ੁਰੂ ਕਰਾਂਗੇ। ਬੀਬੀਆਂ ਸਾਡੇ ਨਾਲ ਇਸ ਟਾਈਮ ਮੌਜੂਦ ਹੈ। ਇਹ ਕੀ ਸਮੱਸਿਆ ਆ ਰਹੀ ਹੈ ਜੀ ਸਭ ਤੋਂ ਜ਼ਿਆਦਾ?
ਸਭ ਤੋਂ ਸਮੱਸਿਆ ਜ਼ਿਆਦਾ ਇਹ ਹੈ ਕਿ ਪਾਣੀ ਬਹੁਤ ਗੰਦਾ ਆ ਰਿਹਾ ਹੈ। ਵੈਸੇ ਆ ਹੀ ਨਹੀਂ ਰਿਹਾ।
ਆ ਹੀ ਨਹੀਂ ਰਿਹਾ।
ਅਸੀਂ ਮਤਲਬ ਸਾਰੀ ਗਰਮੀ ਹੋ ਗਈ, ਅਸੀਂ ਬਾਹਰੋਂ ਹੀ ਪਾਣੀ ਭਰ ਰਹੇ ਹਾਂ।
ਹਾਂਜੀ ਹਾਂਜੀ
ਸਾਰਾ ਮਹੱਲਾ ਬਹੁਤ ਜ਼ਿਆਦਾ ਪਰੇਸ਼ਾਨ ਹੈ ਇਸ ਤੋਂ।
ਹਾਂਜੀ ਹਾਂਜੀ ਤੇ ਹੋਰ ਕਿਹੜੀਆਂ ਸਮੱਸਿਆਵਾਂ ਇਹੋ ਜਿਹੀਆਂ?
ਹਾਂਜੀ, ਬਹੁਤ ਗੰਦਾ।
ਵਾਰਡ ਦੇ ਐਮਸੀ ਕੀ ਕਹਿੰਦੇ ਆ, ਕੀ ਨਾਂ ਐਮਸੀ ਦਾ ਜੀ?
ਵਾਰਡ ਦੇ ਐਮਸੀ ਅਸੀਂ ਵੋਟਾਂ ਪਾ ਕੇ ਬੜਾ ਇਹਨਾਂ ਨੂੰ ਖੁਸ਼ ਹੋਏ ਤੇ ਜਿਤਾਇਆ ਸੀ ਵੀ ਮਤਲਬ ਇਹ ਸਾਡਾ ਚਲੋ ਕੁਛ ਨਾਲ ਦੇ ਰਹਿੰਦੇ ਆ ਵੀ ਕਰਨਗੇ ਕੁਛ, ਪਰ ਇਹਨਾਂ ਨੇ ਕੁਛ ਨਹੀਂ ਕੀਤਾ, ਕੁਛ ਵੀ ਨਹੀਂ ਕੀਤਾ।
ਹਾਂਜੀ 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 ਹਾਂਜੀ
ਜਦੋਂ ਵੀ ਅਸੀਂ ਬੁਲਾਉਂਦੇ ਹਾਂ, ਬਸ ਹੋ ਜਾਏਗਾ, ਕੋਈ ਗੱਲ ਨਹੀਂ, ਪਰ ਹੋਇਆ ਕੁਛ ਨਹੀਂ। ਕੀਤਾ ਕੁਛ ਨਹੀਂ।
ਤੁਹਾਡੇ ਬਿਲਕੁਲ ਮਹੱਲੇ ਦੇ ਬਾਹਰ ਜਿਹੜਾ ਹੈ, ਇਹ ਪ੍ਰੇਮ ਸਿੰਘ ਕਲੋਨੀ ਹੈ ਜੀ।
ਹਾਂਜੀ।
ਇਹਨਾਂ ਦੇ ਤੁਹਾਡੇ ਮਹੱਲੇ ਦੇ ਬਾਹਰ ਬਿਲਕੁਲ ਖੱਡਾ ਪੱਟਿਆ ਹੋਇਆ ਹੈ, ਇਹ ਕਿਉਂ ਪੱਟਿਆ ਗਿਆ ਜੀ?
ਹਾਂਜੀ, ਇਹ ਮਤਲਬ ਕਮੇਟੀ ਵਾਲਿਆਂ ਨੇ ਪਟਾਇਆ ਸੀ ਵੀ ਪਾਣੀ ਨਹੀਂ ਸੀ ਆ ਰਿਹਾ ਨਾ, ਉਸ ਕਰਕੇ ਪਟਾਇਆ ਸੀ।
ਹਾਂਜੀ ਹਾਂਜੀ
ਪਰ ਇਹ ਕਾਫੀ ਦਿਨ ਹੋ ਗਏ ਇਹਨੂੰ ਵੀ, 15-20 ਦਿਨ ਹੋ ਗਏ, ਦੇਖੋ ਕਿਵੇਂ ਦਾ ਉਵੇਂ ਦਾ ਉਵੇਂ ਹੀ ਪਿਆ ਹੈ।
ਹਾਂਜੀ ਹਾਂਜੀ।
ਹਾਂਜੀ।
ਤੇ ਉਸ ਤੋਂ ਬਾਅਦ ਪਾਣੀ ਮਿਲਿਆ ਤੁਹਾਨੂੰ ਇਹ ਖੱਡਾ ਪੱਟਣ ਤੋਂ ਬਾਅਦ?
ਨਹੀਂ ਜੀ ਨਹੀਂ, ਪਾਣੀ ਤਾਂ ਮਿਲਿਆ ਹੀ ਨਹੀਂ। ਪਾਣੀ ਤਾਂ ਅੱਜ ਦੇਖੋ ਬਰਸਾਤ ਅਜੇ ਸ਼ੁਰੂ ਨਹੀਂ ਹੋਈ, ਪਾਣੀ ਸਾਡੇ ਬਿਲਕੁਲ ਇਸ ਤਰ੍ਹਾਂ ਆਇਆ ਕਿ ਜਿਵੇਂ ਬਿਲਕੁਲ ਕਾਲਾ ਬਾਲਾਂ ਵਰਗਾ।
ਹਾਂਜੀ ਹਾਂਜੀ। ਹੁਣ
ਇਹ ਤਾਂ ਬਹੁਤ ਜ਼ਿਆਦਾ ਸਾਫ਼ ਪਾਣੀ ਹੈ, ਸਵੇਰੇ ਤਾਂ ਬਹੁਤ ਜ਼ਿਆਦਾ ਗੰਦਾ ਪਾਣੀ ਆਇਆ, ਉਹਦੇ ਨਾਲ ਤਾਂ ਬੰਦਾ ਟਾਇਲਟ ਵਿੱਚ ਵੀ ਗੇਰ ਨਹੀਂ ਸਕਦਾ।
ਹਾਂਜੀ ਹਾਂਜੀ। ਕਿਸ ਤਰ੍ਹਾਂ ਇੰਤਜ਼ਾਮ ਕਰ ਰਹੇ ਹੋ ਪਾਣੀ ਦਾ ਤੁਸੀਂ?
ਅਸੀਂ ਕਦੇ ਗੁਰਦੁਆਰਾ ਸਾਹਿਬ ਤੋਂ ਭਰਦੇ ਹਾਂ, ਕਦੇ ਕਿਸੇ ਦੇ ਮਤਲਬ ਸਮਰਸੀਬਲ ਲੱਗਿਆ ਉੱਥੋਂ ਭਰਦੇ ਹਾਂ, ਮਤਲਬ ਪਰੇਸ਼ਾਨ ਬਹੁਤ ਜ਼ਿਆਦਾ ਸੀ।
ਤੁਹਾਨੂੰ ਨਹੀਂ ਲੱਗਦਾ ਇਹ ਗੁਰਦੁਆਰਾ ਸਾਹਿਬ ਜਾਂ ਮੰਦਿਰ ਹੈਗੇ ਜਿਹੜੇ ਉਰੇ ਨੇੜੇ ਬਣੇ ਹੋਏ, ਉਹ ਕਿੰਨੀ ਕੁ ਦੇਰ ਤੁਹਾਨੂੰ ਪਾਣੀ ਦੇਣਗੇ?
ਹਾਂਜੀ, ਉਹਨਾਂ ਦਾ ਵੀ ਹੈਗਾ। ਉਹ ਪਿੱਛੇ ਸਾਡੇ ਗੁਰਦੁਆਰਾ ਸਾਹਿਬ ਮੋਟਰ ਸੜ ਗਈ ਸੀ, ਫਿਰ ਸਾਰੇ ਪਰੇਸ਼ਾਨ ਹੋਏ ਆ, ਫਿਰ ਦੁਬਾਰਾ ਮਤਲਬ ਮੋਟਰ ਠੀਕ ਕਰਵਾਈ ਹੈ। ਪਰ ਇਹ ਨਾ ਪ੍ਰੋਬਲਮ ਤਾਂ ਹੈ ਹੀ ਹੈ ਨਾ, ਆਪਣੇ ਘਰ ਦਾ ਪਾਣੀ ਤਾਂ ਘਰ ਦਾ ਹੀ ਹੁੰਦਾ ਨਾ।
ਹੁਣ ਜਿਵੇਂ ਬਰਸਾਤਾਂ ਸ਼ੁਰੂ ਹੋ ਗਈਆਂ, ਇਹ ਤਾਂ ਸਾਰਾ ਉਰੇ ਚਿੱਕੜ ਹੋ ਜਾਏਗਾ, ਬੱਚੇ ਸਕੂਲ ਕਿਸ ਤਰ੍ਹਾਂ ਜਾਣਗੇ?
ਹਾਂਜੀ, ਵੇਖੋ ਹਾਲ ਦੇਖੋ ਕੀ ਹੋਇਆ ਪਿਆ, ਤੁਸੀਂ ਤੁਹਾਡੇ ਸਾਹਮਣੇ ਹੀ ਹੈ, ਦੇਖੋ ਕੀ ਹਾਲ ਹੋਇਆ ਪਿਆ।
ਤੇ ਕੀ ਕਹਿਣਾ ਚਾਹੋਗੇ ਆਪਣੇ ਵਾਰਡ ਦੇ ਐਮਸੀ ਤੋਂ? ਨਾਮ ਕੀ ਹੈ ਉਹਨਾਂ ਦਾ?
ਉਹਨਾਂ ਦਾ ਨਾਮ ਰਵਿੰਦਰ ਸਿੰਘ ਹੈ ਜੀ।
ਰਵਿੰਦਰ ਸਿੰਘ। ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਇਹ ਕਹਿਣਾ ਚਾਹਾਂਗੇ ਵੀ ਸਾਡਾ ਮਤਲਬ ਧਿਆਨ ਕਰਨ, ਆ ਕੇ ਦੇਖਣ, ਸਾਡਾ ਮਤਲਬ ਜੋ ਵੀ ਸਾਡੀ ਸਮੱਸਿਆ ਹੈਗੀ ਹੱਲ ਕਰਨ।
ਹੂੰ ਹੂੰ ਠੀਕ ਹੈ ਜੀ।
ਹਾਂਜੀ।
ਸੋ ਕੀ ਕਹਿਣਾ ਚਾਹੋਗੇ ਜੀ, ਸਮੱਸਿਆ ਕਾਫੀ ਵੱਡੀ ਹੈਗੀ ਪਾਣੀ ਦੀ।
ਅਸੀਂ ਤੇ ਵੀਰ ਜੀ ਇਹੀ ਗੱਲ ਕਹਿੰਦੇ ਆ ਕਿ 4 ਮਹੀਨੇ ਹੋ ਗਏ ਨੇ ਪੂਰੇ, ਪਾਣੀ ਦਾ ਨਾਮ ਨਹੀਂ ਹੈਗਾ ਤੇ ਗੋਡੇ ਸਾਡੇ ਚੱਲਦੇ ਕੋਈ ਨਹੀਂ।
ਹਾਂਜੀ ਹਾਂਜੀ ਹਾਂਜੀ
ਕਦੀ ਮੰਦਿਰ ਚੋਂ ਭਰਦੇ ਆ, ਕਦੀ ਗੁਰਦੁਆਰੇ ਵਿੱਚੋਂ ਭਰਦੇ ਆ ਅਸੀਂ ਪਾਣੀ। ਇਹ ਵੀ ਦੇਖੋ ਜੀ ਸਾਨੂੰ ਕਿੰਨੀ ਕੁ ਦੇਰ ਭਰਾਣਗੇ।
ਹਾਂਜੀ ਹਾਂਜੀ
ਇਹ ਦੇਖੋ ਟੋਏ ਪੱਟ ਕੇ ਰੱਖੇ ਨੇ ਇਹਨਾਂ ਨੇ, ਆਂਦੇ ਨੇ, ਦੇਖਦੇ ਨੇ, ਚਲੇ ਜਾਂਦੇ ਨੇ। ਇਹ ਨਕਸ਼ਾ ਪਾਸ ਕਰਕੇ ਗਏ ਨੇ ਸਾਡੇ ਵਾਸਤੇ ਵੀ ਤੁਹਾਡੇ ਵਾਸਤੇ ਪਾਣੀ ਆ ਰਿਹਾ ਜੀ। ਕਿੱਥੇ ਪਾਣੀ ਆ ਰਿਹਾ? ਸਾਡੇ ਘਰ ਇੱਕ ਬੂੰਦ ਪਾਣੀ ਜਾ ਕੇ ਦੇਖ ਲਓ।
ਜੀ।
ਅਸੀਂ ਹੁਣ ਇਹਨੇ ਇਹ ਵੀ ਗੱਲ ਗਈ ਹੈ, ਇਹਨਾਂ ਦੇ ਘਰ ਜਾ ਕੇ ਆਏ ਅਸੀਂ, ਜਦ ਦੋ ਵਾਰੀ ਜਾਏ ਹਾਂ ਬਈ ਤੁਸੀਂ ਹਾਂ, ਦੋ ਵਾਰੀ ਗਈ ਸੀ ਮੈਂ ਵੀ ਸਾਡਾ ਪੈਪ ਤੁਸੀਂ ਗੁਰਦੁਆਰੇ ਕਨੀ ਤੋਂ ਇੱਧਰ ਕੱਢ ਦਿਓ ਵੀ ਸਾਡੇ ਪਾਣੀ ਆ ਜਾਏ।
ਐਮਸੀ ਸਾਹਿਬ ਦੇ ਘਰ ਗਏ ਹੋ? ਹਾਂਜੀ ਹਾਂਜੀ
ਉੱਧਰ ਦੋ ਘਰਾਂ 'ਚ ਪਾਣੀ ਆ ਜਾਂਦਾ ਮੇਨ ਰੋਡ ਤੇ, ਸਾਡਾ ਪਾਣੀ ਨਹੀਂ ਆਉਂਦਾ।
ਹਾਂਜੀ ਹਾਂਜੀ ਜੀ।
ਹੁਣ ਮੈਂ ਇਕੱਲੀ ਜਣੀ ਹੈਗੀ, ਮੈਂ ਕਿੱਥੇ ਪਾਣੀ ਭਰਨ ਜਾਊਂਗੀ ਮੈਂ?
ਤੇ ਉਹਨਾਂ ਨੇ ਕੀ ਕਿਹਾ ਫਿਰ, ਕੀ ਜਵਾਬ?
ਹੈਂ, ਉਹਨਾਂ ਨੇ ਕਿਹਾ ਕੋਈ ਨਹੀਂ, ਆ ਜਾਏਗਾ ਜੀ।
ਅੱਛਾ ਜੀ।
ਇਹ ਗੱਲ ਉਹਨਾਂ ਨੇ ਸਾਨੂੰ ਕਹੀ ਹੈ। ਬਾਕੀ ਅਸੀਂ ਵੋਟਾਂ ਪਾਈਆਂ ਸੀ ਤਾਂ ਵੀ ਚੱਲ ਸਾਡਾ ਇਹ ਖਿਆਲ ਕਰਨਗੇ, ਸਾਡਾ ਇਹਨਾਂ ਨੇ ਕੋਈ ਖਿਆਲ ਨਹੀਂ ਕਰਿਆ।
ਤੁਸੀਂ ਮੈਡਮ ਨਾਲ ਗੱਲ ਕੀਤੀ, ਨੀਨਾ ਮਿੱਤਲ ਜੀ ਨਾਲ?
ਨਹੀਂ ਜੀ, ਅਸੀਂ ਉੱਥੇ ਨਹੀਂ ਗਏ।
ਉੱਥੇ ਨਹੀਂ ਗਏ, ਤਾਂ ਹੀ ਤੁਹਾਡਾ ਸਮੱਸਿਆ ਦਾ ਹੱਲ ਨਹੀਂ ਹੋ ਰਿਹਾ।
ਨਹੀਂ, ਅਸੀਂ ਨਹੀਂ।
ਤੁਸੀਂ ਐਮਐਲਏ ਸਾਹਿਬ ਨੂੰ ਇਹ ਅਵਗਤ ਨਹੀਂ ਕਰਾਇਆ, ਆਪਣਾ ਸਮੱਸਿਆ ਦੱਸੀ ਨਹੀਂ। ਸੋ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਉਹੀਓ ਸੇਮ ਪ੍ਰੋਬਲਮ ਹੈ ਕਿ ਪਾਣੀ ਹੀ ਨਹੀਂ ਆ ਰਿਹਾ।
ਹਾਂਜੀ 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 ਹਾਂਜੀ
ਕਾਫੀ ਟਾਈਮ ਤੋਂ ਦਿੱਕਤ 'ਚ ਹਾਂ, 4 ਮਹੀਨੇ ਹੋ ਗਏ, ਬਿਲਕੁਲ ਪਾਣੀ ਨਹੀਂ ਆ ਰਿਹਾ, ਬਿਲਕੁਲ ਵੀ।
ਹੂੰ ਹੂੰ ਹਾਂਜੀ ਹਾਂਜੀ
ਆਸ ਪੜੋਸ ਤੋਂ ਪਾਣੀ ਲੈ ਕੇ ਭਰਿਆ ਜਾਂਦਾ ਹੈ। ਕੋਈ ਵੀ ਇੰਨਾ ਸਪੋਰਟ ਨਹੀਂ ਕਰ ਸਕਦਾ, ਸਭ ਦੇ ਇਲੈਕਟ੍ਰੀਸਿਟੀ ਬਿੱਲ ਵੀ ਆਣੇ ਆ, ਫਿਰ ਜੇ ਕੋਈ ਪਾਣੀ ਭਰਾਏਗਾ ਉਹਨਾਂ ਦੇ ਬਿੱਲ ਵੀ ਨੈਚੁਰਲੀ ਆਣੇ ਆ।
ਜੀ ਜੀ ਜੀ।
ਇਹ ਦਿੱਕਤ ਬਹੁਤ ਜ਼ਿਆਦਾ ਆ ਰਹੀ ਹੈ। ਆਂਦੇ ਹੈ, ਅਸੀਂ ਨਹੀਂ ਕਹਿੰਦੇ ਵੀ ਐਮਸੀ ਸਾਹਿਬ ਨਹੀਂ ਆਂਦੇ, ਆਂਦੇ ਹੈ, ਖੜਦੇ ਹੈ, ਬਸ ਸੁਣਵਾਈ ਕੋਈ ਨਹੀਂ, ਹੋ ਕੁਛ ਨਹੀਂ ਰਿਹਾ, ਹੋ ਕੁਛ ਨਹੀਂ ਰਿਹਾ।
ਸੁਣਵਾਈ ਨਹੀਂ, ਉਹਨਾਂ ਨੇ ਤਾਂ ਨਾਲੇ ਰਿਕਾਰਡ ਕਾਇਮ ਕੀਤਾ ਹੈਗਾ ਪੂਰੇ ਜ਼ਿਲ੍ਹੇ ਦੇ ਵਿੱਚ ਜਿੱਤੇ ਆ।
ਰਿਕਾਰਡ ਸਾਨੂੰ ਇਨਾਮ ਮਿਲਿਆ ਇਹਦਾ, ਰਿਵਾਰਡ ਮਿਲਿਆ ਸਾਨੂੰ ਪਾਣੀ ਨਾ ਦੇਣ ਦਾ, ਪ੍ਰਾਈਜ਼ ਮਿਲਿਆ ਸਾਨੂੰ ਇਹਦਾ।
ਅੱਛਾ ਅੱਛਾ। ਮੈਂ ਤੁਹਾਡੇ ਨਾਲ ਵੀ ਗੱਲ ਕਰਾਂਗਾ, ਮੈਂ ਅੰਕਲ ਜੀ ਨਾਲ ਗੱਲ ਕਰਦਾ। ਅੰਕਲ ਜੀ, ਇੱਕ ਮਿੰਟ ਤੁਸੀਂ ਗੱਲ ਸੁਣੋ ਮੇਰੀ। ਇੱਕ ਇਲਜ਼ਾਮ ਲਾਇਆ ਜਾ ਰਿਹਾ ਕਿ ਇਹ ਜਿੰਨੇ ਬੰਦੇ ਗੱਲ ਕਰ ਰਹੇ ਆ ਮੀਡੀਆ ਦੇ ਨਾਲ, ਇਹ ਕਾਂਗਰਸੀ ਹੈ। ਕੀ ਕਹਿਣਾ ਚਾਹੋਗੇ?
ਕਾਂਗਰਸੀ ਦਾ ਵੀ ਦੇਖੋ ਜੀ ਮੇਰੇ ਕੋਲ, ਕਾਂਗਰਸ ਪਹਿਲਾਂ ਵੀ ਕਾਂਗਰਸ ਸੀ, ਹੁਣ ਅਸੀਂ ਤਾਂ ਇਹ ਕਹੇ ਸੀ ਵੀ ਚਲੋ ਇੱਕ ਵਾਰੀ ਭਵਿੱਖ ਬਦਲ ਕੇ ਦੇਖ ਲਓ ਇਸ ਮੁਹੱਲੇ ਦਾ ਕੀ ਹੁੰਦਾ ਕੀ ਨਹੀਂ ਹੁੰਦਾ ਹੈ।
ਹਾਂ ਹਾਂ ਹਾਂਜੀ ਹਾਂਜੀ
ਸਾਡਾ ਭਵਿੱਖ ਤਾਂ ਕੀ ਬਣਨਾ, ਸਾਡਾ ਉਲਟ ਪੈ ਗਿਆ ਜੀ।
ਹਾਂਜੀ ਹਾਂਜੀ
ਉਲਟ ਇਹ ਪੈ ਗਿਆ ਹੈ ਵੀ ਪਾਣੀ ਦੀ ਸਮੱਸਿਆ ਹੱਲ ਨਹੀਂ ਹੁੰਦੀ।
ਹੂੰ ਹੂੰ
ਪਾਣੀ ਦੀ ਸਮੱਸਿਆ ਹੱਲ ਹੋਈ ਹੈ ਤਾਂ ਗੰਦਾ, ਅੱਛਾ, ਜੇ ਐਮਸੀ ਸਾਹਿਬ ਨੂੰ ਕਹਿੰਦੇ ਆ ਤਾਂ ਉਹ ਆ ਕੇ ਇੱਕ ਵਾਰੀ ਕਹਿ ਦਿੰਦੇ ਜੀ ਇੱਥੇ ਖੱਡਾ ਪਟਾ ਦਿਓ, ਇਹ ਕਰ ਦਿਓ। ਖੱਡਾ ਕੀ ਪਟਾਇਆ ਜੀ, ਉਹਦਾ ਮੌਤ ਦਾ ਕੂਆ ਪੱਟਿਆ ਗਿਆ।
ਅੱਛਾ ਜੀ।
ਕਈ ਇੱਥੇ ਹੁਣ ਕੋਈ ਮੰਨ ਲਓ ਕੱਲ੍ਹ ਨੂੰ ਕੋਈ ਇੱਥੇ ਆ ਕੇ ਖੱਡਾ ਪਾਣੀ ਦਾ ਭਰ ਜਾਂਦਾ, ਬੱਚਾ ਕੋਈ ਨਹੀਂ ਵੀ ਦੇਖਦਾ, ਕੋਈ ਰਾਤ ਨੂੰ ਰਾਤ ਬਰਾਤ ਕੋਈ ਆ ਵੀ ਜਾਂਦਾ, ਕੋਈ ਸਿਆਣਾ ਬੰਦਾ ਜਾਂ ਕੋਈ ਟ੍ਰੈਫਿਕ ਆ ਜਾਂਦਾ, ਵਿੱਚ ਗਿਰ ਜਾਂਦਾ, ਉਹਦਾ ਕੋਈ ਨਾਲ ਕੋਈ ਹਾਦਸਾ ਹੁੰਦਾ, ਉਹਦੇ ਜ਼ਿੰਮੇਵਾਰ ਕੌਣ ਹੈ ਜੀ? ਇਹੀ ਗੌਰਮੈਂਟ ਨਾ ਜ਼ਿੰਮੇਵਾਰ।
ਨਹੀਂ, ਤੁਹਾਨੂੰ ਉਮੀਦ ਹੈ ਵੀ ਤੁਹਾਨੂੰ ਆਉਣ ਵਾਲੇ ਦਿਨਾਂ ਵਿੱਚ ਸਾਫ਼ ਪਾਣੀ ਮਿਲੇਗਾ?
ਮਤਲਬ ਦੇਖੋ ਜੀ, ਅੱਜ ਪੰਜਵਾਂ ਮਹੀਨਾ ਚੱਲ ਗਿਆ ਜੀ, ਕੋਈ ਪਾਣੀ ਦੀ ਸਮੱਸਿਆ ਹੱਲ ਨਹੀਂ ਹੋਈ ਹੈ।
ਹਾਂਜੀ ਹਾਂਜੀ।
ਜਿਸ ਟਾਈਮ ਅਸੀਂ ਉਹਨਾਂ ਕੋਲ ਜਾਂਦੇ ਹਾਂ, ਅਸੀਂ ਇਕੱਠੇ ਹੋ ਕੇ ਜਾਂਦੇ ਹਾਂ ਜੀ, ਮੈਂ ਮਸਲਾ ਹੱਲ ਕਰ ਰਿਹਾ ਜੀ, ਮੈਂ ਫਲਾਣਾ ਜਾ ਰਿਹਾ ਜੀ, ਫਲਾਣਾ ਕਰ ਰਿਹਾ ਜੀ, ਇਹ ਕਰ ਰਿਹਾ, ਹੋਰ ਉਹ ਫਲਾਣਾ ਫਲਾਣਾ ਕਰਕੇ ਜੀ ਬੰਦਾ ਨੂੰ ਬਸ ਲੋਲੀਪਾਪ ਦੇ ਕੇ ਘਰ ਭੇਜ ਦਿੰਦੇ ਨੇ।
ਇਨ ਦਿਨਾਂ ਦੇ ਵਿੱਚ ਬਾੜ ਆਈ ਸੀ ਪਿਛਲੇ ਦਿਨਾਂ ਦੇ ਵਿੱਚ, ਕੀ ਹਾਲ ਸੀ ਤੁਹਾਡੇ ਵਾਰਡ ਦਾ?
ਜੀ ਜੀ, ਹਾਲ ਤਾਂ ਦੇਖ ਲਓ ਤੁਸੀਂ, ਸਾਡੇ ਸਾਹਮਣੇ ਹੈ ਜੋ ਹਾਲ ਬਾਲ ਹੈ, ਇਹੀ ਹਾਲ ਪਹਿਲਾਂ ਸੀ ਜਿਹੜਾ ਹੁਣ ਹੈ।
ਕਿਉਂਕਿ ਇਸ ਵਾਰ ਵੀ ਮੌਸਮ ਵਿਭਾਗ ਨੇ ਦੱਸਿਆ ਕਿ ਇਸ ਵਾਰ ਵੀ ਬਹੁਤ ਬੁਰਾ ਹਾਲ ਹੋਣ ਵਾਲਾ।
ਬੁਰਾ ਬੁਰਾ ਹਾਲ ਹੋਏਗਾ ਜੀ, ਇਸ ਟਾਈਮ ਵੀ ਇਸ ਤੋਂ ਵੀ ਜ਼ਿਆਦਾ ਬੁਰਾ ਹਾਲ ਹੋਣਾ ਜੀ।
ਹੁਣ ਕੀ ਕਹਿਣਾ ਚਾਹੋਗੇ? ਉਰੇ ਬੱਚਿਆਂ ਦਾ ਸਕੂਲ ਵੀ ਮੈਂ ਨਜ਼ਰ ਆ ਰਿਹਾ ਤੇ ਮੰਦਿਰ ਗੁਰਦੁਆਰਾ ਸਾਹਿਬ ਵੀ ਹੈਗੇ ਤੇ ਲੋਕਾਂ ਦਾ ਆਣਾ ਜਾਣਾ ਹੈਗਾ, ਸਾਰਾ ਰਸਤਾ ਖਰਾਬ।
ਆਉਣਾ ਜਾਣਾ ਤਾਂ ਠੱਪ ਹੋ ਗਿਆ ਜੀ। ਇਸ ਰੋਡ ਤੇ ਥੋੜ੍ਹੇ ਦਿਨਾਂ ਤੱਕ ਦੇਖਿਓ, ਅਗਰ ਇੱਕ ਬਰਸਾਤ ਚੰਗੀ ਪੈ ਗਈ ਤਾਂ ਇਹ ਰੋਡ ਬਿਲਕੁਲ ਬਲੌਕ ਹੋ ਜਾਣਾ, ਸਮਝਣਾ ਗੱਲ ਨੂੰ ਜੀ।
ਹਾਂਜੀ ਹਾਂਜੀ।
ਤੇ ਪ੍ਰਸ਼ਾਸਨ ਜਿਹੜਾ ਸੁੱਤਾ ਪਿਆ ਹੈ, ਕਿਸੇ ਵੀ ਐਮਸੀ ਨੂੰ ਕਹਿ ਲਓ, ਕਿਸੇ ਹੋਰ ਜਾਂ ਵੱਡੇ ਅਫਸਰ ਨੂੰ ਕਹਿ ਲਓ, ਬਸ ਇੱਕ ਰਿਟਰਨ 'ਤੇ ਜਾ ਕੇ ਦੇ ਦਿੰਦੇ ਹਾਂ ਅਸੀਂ ਜਾਂ ਜ਼ੁਬਾਨੀ ਜਾ ਕੇ ਕਹਿ ਦਿੰਦੇ ਹਾਂ, ਤਾਂ ਉਹ ਬਸ ਕਹਿੰਦੇ ਠੀਕ ਆ ਜੀ, ਤੁਹਾਡਾ ਇੱਕ ਮਸਲਾ ਹੱਲ ਹੋ ਜਾਏਗਾ। ਹੁਣ ਜੇ ਇੱਥੇ ਜੀ ਉਹਨਾਂ ਨੂੰ ਕਹਿ ਵੀ ਦਿੰਦੇ, ਕਿਸੇ ਤਾਂ ਐਮਸੀ ਸਾਹਿਬ ਨੂੰ ਵੀ ਇਹੀ ਗੱਲ ਕਹੀ ਗਈ ਹੈ, ਉਹ ਕਿਸੇ ਟਾਈਮ ਐਮਸੀ ਸਾਹਿਬ ਜੀ ਐਸੇ ਗੁੱਸੇ 'ਚ ਹੋ ਜਾਂਦੇ ਨੇ ਕਿ ਅਸੀਂ ਆਪਣੇ ਘਰੋਂ ਪਾਈਪ ਲਾ ਕੇ ਪਾਣੀ ਭਰਵਾ ਦਈਏ ਜੀ। ਇਹ ਉਹਨਾਂ ਦੀ ਵਰਡਿੰਗ ਹੈ। ਇਹ ਸਾਨੂੰ ਇਨਾਮ ਮਿਲ ਰਿਹਾ ਉਹਨਾਂ ਨੂੰ ਜਿਤਾਉਣ ਦਾ।
ਨਹੀਂ, ਮੈਂ ਉਹ ਬੀਬੀ ਜੀ ਨਾਲ ਗੱਲ ਕੀਤੀ ਹੈ, ਉਹਨਾਂ ਨੇ ਕਿਹਾ ਕਿ ਅਸੀਂ ਵਿਧਾਇਕਾਂ ਨੂੰ ਨਹੀਂ ਮਿਲੇ ਮੈਡਮ ਨੀਨਾ ਮਿੱਤਲ ਨੂੰ। ਤੇ ਤੁਹਾਨੂੰ ਹਾਂਜੀ ਹਾਂਜੀ।
ਹਾਂਜੀ, ਉਹ ਹੈ ਹੀ ਨਹੀਂ ਸੀ ਇੱਥੇ ਜੀ, ਉਹ ਬਾਹਰ ਗਏ ਹੋਏ ਸੀ।
ਤੇ ਹੁਣ ਤੁਹਾਨੂੰ ਲੱਗਦਾ ਵੀ ਤੁਸੀਂ ਉਹਨਾਂ ਦੇ ਹਸਬੰਡ ਬੈਠਦੇ ਆ ਘਰ, ਲੋਕਾਂ ਦੀ ਸਮੱਸਿਆ?
ਬਿਲਕੁਲ ਬਿਲਕੁਲ ਜਾਣਾ ਪਏਗਾ ਜੀ ਸਾਨੂੰ, ਜੇ ਸਾਡਾ ਮਸਲਾ ਹੱਲ ਨਾ ਜਾਣਾ ਪੈਣਾ ਜੀ, ਅਸੀਂ ਤਾਂ ਬਿਲਕੁਲ ਰਿਟਰਨ ਦਿਆਂਗੇ ਜੀ।
ਹਾਂਜੀ ਹਾਂ। ਠੀਕ ਹੈ, ਠੀਕ ਹੈ ਜੀ। ਸੋ ਤੁਹਾਡੇ ਨਾਲ ਗੱਲ ਕਰਦੇ ਆ ਤੇ ਪਹਿਲਾਂ ਬੀਬੀ ਜੀ ਨਾਲ ਗੱਲ ਕਰ ਲਈਏ।
ਹਾਂਜੀ,
ਕੀ ਕਹਿਣਾ ਚਾਹੋਗੇ ਜੀ, ਕਿੰਨੀ ਵੱਡੀ ਸਮੱਸਿਆ ਤੁਹਾਨੂੰ ਕੀ ਕੀ ਇਨ ਦਿਨਾਂ ਦੇ ਵਿੱਚ ਦੇਖਣਾ ਪੈ ਰਿਹਾ ਹੈ ਆਉਣ ਦੇ?
ਬਹੁਤ ਹੀ ਮੈਨੂੰ ਬੇਟਾ, ਮੈਨੂੰ ਤਾਂ ਬਹੁਤ ਹੀ, ਮੈਨੂੰ ਤੇ ਉਹ ਦਿੰਦੇ ਨੇ ਪਾਣੀ ਵਿਚਾਰੇ ਸਾਹਮਣੇ, ਤੇ ਇਹ ਸਰਦਾਰ ਜੀ ਮੇਰੇ ਪਾਣੀ ਭਰ ਕੇ ਦਿੰਦੇ ਨੇ। ਮੈਂ ਤਾਂ ਇਕੱਲੀ ਰਹਿੰਦੀ ਹਾਂ, ਮੈਂ ਚੱਲ ਵੀ ਨਹੀਂ ਸਕਦੀ।
ਹਾਂਜੀ ਹਾਂਜੀ।
ਮੈਨੂੰ ਤਾਂ ਬਹੁਤ, ਮੈਂ ਤਾਂ ਇੱਕ ਦੋ ਬੋਤਲ ਵੀ ਲਿਆ ਕੇ ਬਾਜ਼ਾਰੋਂ ਪੀਂਦੀ ਹਾਂ, ਕਿੰਨਾ ਕੁ ਲਿਆਵਾਂ ਮੈਂ?
ਹਾਂਜੀ ਹਾਂਜੀ।
ਮੇਰੀ ਤਾਂ ਕੋਈ ਕਮਾਈ ਵੀ ਕੋਈ ਨਹੀਂ।
ਤੇ ਐਮਸੀ ਸਾਹਿਬ ਨਾਲ ਗੱਲ ਕੀਤੀ ਉਰੇ?
ਮੈਂ ਤਾਂ ਭਈ ਜਾਂਦੀ ਨਹੀਂ, ਮੈਂ ਤੇ ਹੁਣੇ ਆਈ ਹਾਂ, 8 ਕੁ ਸਾਲ ਹੋ ਗਏ ਨੇ, ਮੈਂ ਦਿੱਲੀ ਰਹਿੰਦੀ ਸੀ।
ਅੱਛਾ ਅੱਛਾ।
ਉਹ ਤੁਰਿਆ ਵੀ ਨਹੀਂ ਜਾਂਦਾ ਜੀ।
ਤੇ ਫਿਰ
ਤੇ ਦਿੱਲੀ ਰਹਿੰਦੇ ਸੀ, ਦਿੱਲੀ 'ਚ ਵੀ ਪਾਣੀ ਦਾ ਕਹਿੰਦੇ ਬੁਰਾ ਹਾਲ ਹੈ ਤੇ ਉਰੇ?
ਸਾਡੇ ਤੇ ਬਹੁਤ ਪਾਣੀ, ਪਟੇਲ ਨਗਰ ਰਹਿੰਦੀ ਸੀ ਮੈਂ, ਵੈਸਟ ਪਟੇਲ ਨਗਰ।
ਅੱਛਾ ਅੱਛਾ।
ਸਾਡੇ ਤੇ ਦਿਨੇ ਰਾਤ ਪਾਣੀ ਖੁੱਲ੍ਹਾ ਆਉਂਦਾ ਸੀ।
ਤੇ ਉਰੇ ਜ਼ਿਆਦਾ ਮਾੜਾ ਹਾਲ ਦੇਖਿਆ ਤੁਸੀਂ?
ਇੱਥੇ ਤਾਂ ਬੁਰਾ, ਮੈਨੂੰ ਕਹਿੰਦੇ ਸੀ ਤੂੰ ਪੰਜਾਬ ਚੱਲੀ, ਉੱਥੇ ਠੀਕ ਰਹੇਂਗੀ। ਮੈਂ ਤੇ ਆ ਕੇ ਦੁਖੀ ਹੋ ਗਈ ਹਾਂ। ਮੈਂ ਹੁਣ ਫਿਰ ਕਹਿੰਦੀ ਹਾਂ ਮੈਂ ਇੱਥੋਂ ਚਲੀ ਜਾਵਾਂ, ਕਿਤੇ ਹੋਰ ਚਲੀ ਜਾਵਾਂ।
ਸੋ ਤੁਸੀਂ ਦੇਖ ਪਾ ਰਹੇ ਹੋ ਕਿ ਇੰਨੇ ਕੁ ਦੁਖੀ ਹੋ ਗਏ ਆ ਵਾਰਡ ਤੋਂ। ਦਿੱਲੀ ਪਾਣੀ ਦੀ ਸਮੱਸਿਆ ਸਭ ਤੋਂ ਜ਼ਿਆਦਾ ਸੀਗੀ, ਲੇਕਿਨ ਇਹਨਾਂ ਨੂੰ ਲੱਗਦਾ ਕਿ ਰਾਜਪੁਰੇ ਦੇ ਵਾਰਡ ਨੰਬਰ 29 ਦੇ ਵਿੱਚ ਪਾਣੀ ਦੀ ਸਮੱਸਿਆ ਸਭ ਤੋਂ ਜ਼ਿਆਦਾ ਹੈ, ਕਿ ਇਹਨਾਂ ਦਾ ਦਿਲ ਕਰਦਾ ਕਿ ਮੈਂ ਦੁਬਾਰਾ ਉਰੇ ਤੋਂ ਸਾਰਾ ਕੁਝ ਵੇਚ ਵਾਚ ਕੇ ਆਪਣੇ ਦੁਬਾਰਾ ਦਿੱਲੀ ਚਲੀ ਜਾਵਾਂ। ਸੋ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅਸੀਂ ਵੀ ਇਹ ਕਹਾਂਗੇ ਜੀ, ਪਾਣੀ ਦੀ ਬਹੁਤ ਪ੍ਰੋਬਲਮ ਹੈਗੀ ਹੈ।
ਪਾਣੀ ਆ ਜਾਏ
ਹਾਂਜੀ ਹਾਂਜੀ।
ਅਸੀਂ ਅਗਰ ਐਮਸੀ ਨਾਲ ਰਿਕੁਐਸਟ ਕਰਦੇ ਹਾਂ, ਕਿੰਨੀ ਵਾਰ ਕਹਿੰਦੇ ਹਾਂ, ਬੇਟਾ ਪਾਣੀ ਨਹੀਂ ਆਇਆ, ਪਾਣੀ ਨਹੀਂ ਆਇਆ।
ਹਾਂਜੀ ਹਾਂਜੀ।
ਆਉਂਦੇ ਹੈ, ਸੁਣਦੇ ਹੈ, ਮਤਲਬ ਰਿਸਪੌਂਸ ਵੀ ਦਿੰਦੇ ਆ, ਲੇਕਿਨ ਇਹ ਕਿ ਕੁਛ ਨਹੀਂ, ਮਤਲਬ ਅੱਜ ਸਵੇਰੇ ਆ ਜਾਏਗਾ, ਸ਼ਾਮੀ ਆ ਜਾਏਗਾ, ਸਵੇਰੇ ਆ ਜਾਏਗਾ, ਸ਼ਾਮੀ ਆ ਜਾਏਗਾ।
ਇੱਕ ਟਾਈਮ ਹੀ ਦੇ।
ਇੱਕ ਦਿਨ ਮੈਂ ਕਿਹਾ, ਬੇਟਾ ਪਾਣੀ ਨਹੀਂ ਆ ਰਿਹਾ। ਕਹਿੰਦੇ ਆਂਟੀ, ਫਿਰ ਉਹਨਾਂ ਨੇ ਗੁੱਸੇ 'ਚ ਬੋਲਿਆ ਮੈਨੂੰ, ਕਹਿੰਦੇ ਤੁਹਾਨੂੰ ਆਪਣੇ ਘਰੋਂ ਪਾਈਪ ਲਗਾ ਕੇ ਤੇ ਤੁਹਾਡੇ ਘਰ ਪਾਣੀ ਦੇਣ ਤੁਰਿਆ ਮੈਂ।
ਇਹ ਗੱਲ ਜਿਹੜੀ ਹੈ ਰਵਿੰਦਰ ਸਿੰਘ ਐਡਵੋਕੇਟ, ਜਿਹੜੇ ਸੀਨੀਅਰ ਐਡਵੋਕੇਟ ਆ, ਉਹਨਾਂ ਨੇ ਕਹੀ?
ਹਾਂਜੀ, ਮੈਨੂੰ ਖੁਦ ਨੂੰ ਕਹੀ।
ਅੱਛਾ ਜੀ।
ਹੈ ਫਿਰ ਦੇਖੋ, ਰੂਡਲੀ ਅਗਰ ਬੋਲਣਗੇ ਤੇ ਫਿਰ ਗੁੱਸਾ ਤਾਂ ਆਏਗਾ ਨਾ। ਹੁਣ ਅਸੀਂ ਵੀ ਅੱਕੇ ਪਏ ਹਾਂ, ਅਸੀਂ ਵੀ ਤਾਂ ਹੀ ਬੋਲ ਰਹੇ ਹੈਗੇ ਆ ਵੀ ਨਹੀਂ ਤਾਂ ਸਾਨੂੰ ਇੰਨਾ ਟਾਈਮ ਹੋ ਗਿਆ, ਅਸੀਂ ਬਿਲਕੁਲ ਨਹੀਂ ਬੋਲਦੇ ਸੀ। ਅਸੀਂ ਕਹਿੰਦੇ ਸਾਡੇ ਸ਼ਹਿਰ ਦਾ ਬੱਚਾ ਹੈ, ਜਿੱਤਿਆ ਹੈ ਤੇ ਚਲੋ ਸਾਡੀ ਕੁਝ ਸੁਣਵਾਈ ਕਰੇਗਾ, ਹਨਾ।
ਰਾਜਪੁਰੇ ਦੀ ਵਿਧਾਇਕਾ ਮੈਡਮ ਨੀਨਾ ਮਿੱਤਲ ਵੱਲੋਂ ਕੋਆਰਡੀਨੇਟਰ ਲਾਏ ਗਏ ਆ ਹਰੇਕ ਚੀਜ਼ ਦੇ, ਚਾਹੇ ਉਹ ਵਾਟਰ ਸਪਲਾਈ ਹੈ, ਚਾਹੇ ਉਹ ਬਿਜਲੀ ਮਹਿਕਮਾ ਹੈ, ਚਾਹੇ ਉਹ ਨਗਰ ਕੌਂਸਲ ਹੈ। ਤੁਸੀਂ ਮੈਡਮ ਨੀਨਾ ਮਿੱਤਲ ਨੂੰ ਮਿਲੇ? ਉਹਨਾਂ ਦਾ ਦਾਅਵਾ ਇਹ ਹੈ ਕਿ ਅਸੀਂ ਜਿਹੜਾ ਬੰਦਾ ਸਾਨੂੰ ਆ ਕੇ ਮਿਲਦਾ ਸੀ ਹਰੇਕ ਵਾਰਡ ਦਾ ਜਿਹੜਾ ਹੈ, ਕਿਉਂਕਿ ਉਹਨਾਂ ਨੇ ਹੁਣੀ 35 ਲੱਖ ਦਾ ਜਿਹੜਾ ਹੈ ਇੱਕ ਵਾਰਡ ਦਾ ਐਸਟੀਮੇਟ ਵੀ ਪਾਣੀ ਦਾ ਪਾਸ ਕੀਤਾ ਹੈ।
ਨਹੀਂ, ਇਸ ਤਰ੍ਹਾਂ ਹੈ ਨਾ, ਅਗਰ ਅਸੀਂ ਉਹਨਾਂ ਕੋਲ ਤਾਂ ਜਾਈਏ ਨਾ ਅਗਰ ਸਾਡੇ ਐਮਸੀ ਨਾ ਸੁਣਨ ਤਾਂ। ਹੈ ਦੇਖੋ, ਉਹਨਾਂ ਨੇ ਕਿਹਾ ਵੀ ਇੱਥੋਂ ਖੱਡਾ ਪਟਵਾ ਕੇ ਵੀ ਇੱਥੋਂ ਕਰਾਂਗੇ।
ਸੁਣ ਤਾਂ ਰਹੇ ਨਹੀਂ MC।
ਫਿਰ ਇਹ ਖੱਡੇ ਪਟਵਾਤੇ ਸਾਰੇ ਇਹਨਾਂ ਨੇ ਆਪਣੇ ਆਪ ਬੰਦ ਕੀਤੇ ਨੇ। ਇੱਥੇ ਦੇਖੋ, ਸਵੇਰੇ ਵੀ ਟੈਂਪੂ ਇੱਕ ਫਸ ਗਿਆ ਹੈ, ਇੰਨੀ ਮੁਸ਼ਕਿਲ ਦੇ ਨਾਲ ਉਹਨਾਂ ਨੇ ਕੱਢਿਆ ਹੈਗਾ।
ਹੁਣ ਤੁਸੀਂ ਮਿਲੋਗੇ ਮੈਡਮ ਨੂੰ?
ਮੈਡਮ ਨੂੰ ਮਿਲਾਂਗੇ, ਅਗਰ ਨਹੀਂ ਸੁਣਨਗੇ ਤਾਂ ਅਸੀਂ ਮਿਲਾਂਗੇ।
ਤੁਸੀਂ ਕੀ ਕਹਿ ਰਹੇ ਸੀਗੇ ਜੀ ਹੁਣ?
ਮੇਰੇ ਕਹਿਣ ਦਾ ਇਹ ਮਤਲਬ ਹੈ, ਮੈਮ ਨੂੰ ਕਿਉਂ ਮਿਲੀਏ ਜੇ ਐਮਸੀ ਸਾਡੇ ਕੋਲ ਹੈਗੇ ਆ? ਐਮਸੀ ਨੂੰ ਕਿਉਂ ਅਪਾਇੰਟ ਕੀਤਾ ਜਾਂਦਾ ਹੈ ਸਾਡੀ ਪ੍ਰੋਬਲਮ ਸੋਲਵ ਕਰਨ ਵਾਸਤੇ? ਜੋ ਸੁਣ ਹੀ ਨਹੀਂ ਰਹੇ, ਫਿਰ ਅਸੀਂ ਕਿਉਂ ਉਹਨਾਂ ਨੂੰ, ਅਸੀਂ ਫਿਰ ਪਾਰਟੀ ਨੂੰ ਹੀ ਸਪੋਰਟ ਨਾ ਕਰੀਏ ਇਸ ਮੀਨਸ?
ਕਿਆ ਪਤਾ ਕੁਝ ਐਮਸੀ ਇਹੋ ਜਿਹੇ ਹੁੰਦੇ ਜਿਨ੍ਹਾਂ ਦੀ ਸਰਕਾਰ ਨਾਲ ਹੀ ਨਹੀਂ ਬਣਦੀ, ਆਪਣੇ ਸਰਕਾਰ ਨਾਲ ਨਹੀਂ ਬਣਦੀ। ਕਿਆ ਪਤਾ ਇਹ ਐਡਵੋਕੇਟ ਰਵਿੰਦਰ ਸਿੰਘ ਵੀ ਉਹਨਾਂ ਚੋਂ ਇੱਕ ਹੋਣ।
ਮੇਬੀ, ਹੁਣ ਸਾਨੂੰ ਨਹੀਂ ਪਤਾ, ਅਸੀਂ ਤਾਂ ਵੋਟਸ ਦੇ ਕੇ ਜਿਤਾਇਆ ਸੀ ਉਹਨਾਂ ਨੂੰ।
ਠੀਕ ਹੈ ਜੀ।
ਸਾਡਾ ਤਾਂ ਰੋਲ ਇੱਥੇ ਤੱਕ ਸੀਗਾ।
ਸੋ ਗੱਲ ਕਰ ਲੈਂਦੇ ਆ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਪਾਣੀ ਦੀ ਸਮੱਸਿਆ ਤਾਂ ਬਹੁਤ ਜ਼ਿਆਦਾ ਹੈ ਜੀ।
ਹਾਂਜੀ ਹਾਂਜੀ
ਤੁਹਾਨੂੰ ਪਤਾ ਹੈ, ਅੱਜ ਕੱਲ੍ਹ ਦੇ ਯੂਥ ਸਭ ਜੋਬ ਕਰ ਰਹੇ ਹੈ। ਘਰ ਦੇ ਵਿੱਚ ਬਜ਼ੁਰਗ ਹੁੰਦੇ ਨੇ, ਉਹ ਕਿੰਨਾ ਕੁ ਪਾਣੀ ਭਰ ਲੈਣਗੇ?
ਹਾਂਜੀ ਹਾਂਜੀ
ਬਾਹਰ ਤੋਂ ਬਾਲਟੀਆਂ ਦੇ ਨਾਲ ਕਿੰਨਾ ਕੁ ਪਾਣੀ ਭਰ ਲੈਣਗੇ ਔਰ ਪਾਈਪ ਲਾ ਕੇ ਕੋਈ ਕਿੰਨਾ ਕੁ ਪਾਣੀ ਭਰਾ ਦੇਗਾ?
ਕਿੰਨੇ ਕੁ ਘਰ ਹੈਗੇ ਜਿਹੜੇ ਇਸ ਟਾਈਮ ਬਹੁਤ ਜ਼ਿਆਦਾ ਪਰੇਸ਼ਾਨ ਹੈ ਜੀ?
ਸਾਰੇ ਘਰ ਪਰੇਸ਼ਾਨ ਆ ਆਲਮੋਸਟ, ਕਿਉਂਕਿ ਪਾਣੀ ਤਾਂ ਸਭ ਨੂੰ ਚਾਹੀਦਾ ਹੁੰਦਾ ਹੈ।
ਤਾਂ ਹੀ ਖੜੇ ਆ, ਪਰੇਸ਼ਾਨ ਤਾਂ ਹੀ ਖੜੇ ਆ।
ਪਾਣੀ ਤਾਂ ਸਭ ਨੂੰ ਚਾਹੀਦਾ ਹੁੰਦਾ ਹੈ, ਪਾਣੀ ਤਾਂ ਮੇਨ ਨੀਡ ਹੈ।
ਤੇ ਤੁਸੀਂ ਯੂਥ ਦੀ ਗੱਲ ਕੀਤੀ ਹੈ, ਯੂਥ ਜਾ ਕੇ, ਕਿਉਂਕਿ ਐਮਸੀ ਵੀ ਜਿਹੜਾ ਹੈ ਯੂਥ ਹੀ ਹੈ ਇੱਕ ਤਰ੍ਹਾਂ ਦਾ, ਉਹਦੀ ਵੀ ਜ਼ਿਆਦਾ ਉਮਰ ਹੈ ਨਹੀਂ, ਉਹ ਵੀ ਸਮਝ ਸਕਦਾ ਤੁਹਾਡੀ ਯੂਥ ਦੀ ਗੱਲ। ਤੇ ਤੁਸੀਂ ਆਪਣੀ ਗੱਲ ਯੂਥ ਸਾਹਮਣੇ ਰੱਖੀ, ਆਪਣੇ ਐਮਸੀ ਸਾਹਮਣੇ ਰੱਖੀ?
ਹਾਂਜੀ, ਅਸੀਂ ਜਾਂਦੇ ਹਾਂ ਇਕੱਠੇ ਹੋ ਕੇ ਸਭ, ਲੇਕਿਨ ਪਾਣੀ ਦੀ ਸਮੱਸਿਆ ਨਹੀਂ ਹੱਲ ਹੋ ਰਹੀ ਹੈਗੀ। ਸਾਰੇ ਇਸ ਤੋਂ ਬਹੁਤ ਪਰੇਸ਼ਾਨ ਹੋ ਰਹੇ ਆ। ਬਜ਼ੁਰਗ ਕਿੰਨਾ ਕੁ ਪਾਣੀ ਢੋ ਲੈਣਗੇ ਬਾਲਟੀਆਂ ਦੇ ਨਾਲ ਜਾਂ ਪਾਈਪ ਦੇ ਨਾਲ ਵੀ ਲਗਾਓ। ਇੰਨੀ ਗਰਮੀ ਪੈ ਰਹੀ ਹੈ, ਲੋਕ ਸਰਕਾਰ ਨੇ ਬੱਚਿਆਂ ਨੂੰ ਸਕੂਲ ਤੋਂ ਛੁੱਟੀਆਂ ਕੀਤੀਆਂ ਹੋਈਆਂ ਨੇ ਵੀ ਇੰਨੀ ਗਰਮੀ ਪੈ ਰਹੀ ਹੈ, ਇੰਨਾ ਟੈਂਪਰੇਚਰ ਜ਼ਿਆਦਾ, ਇੰਨੇ ਟੈਂਪਰੇਚਰ ਦੇ ਵਿੱਚ ਬਜ਼ੁਰਗ ਘਰ ਘਰ ਬਾਲਟੀਆਂ ਲੈ ਕੇ ਜਾਂਦੇ ਆ, ਤਾਂ ਬਹੁਤ ਮੁਸ਼ਕਿਲ ਹੈ।
ਠੀਕ ਹੈ ਜੀ। ਸੋ ਗੱਲ ਕਰ ਲੈਂਦੇ ਆ, ਇਹ ਮਾਨ ਦਲ ਤੋਂ ਹੈਗੇ, ਆਪਾਂ ਗੱਲਬਾਤ ਕਰਦੇ ਆ ਇਹਨਾਂ ਦੇ ਨਾਲ। ਕਿੰਨੀ ਕੁ ਵੱਡੀ ਤੁਸੀਂ ਦੇਖ ਰਹੇ ਹੋ ਤੁਹਾਡੇ ਪ੍ਰੇਮ ਸਿੰਘ ਜਿਹੜੀ ਸਮੱਸਿਆ ਹੈਗੀ?
ਦੇਖੋ, ਇਸ ਤਰ੍ਹਾਂ ਹੈ ਜੀ, ਇਸ ਤਰ੍ਹਾਂ ਮੈਂ ਰਾਜਪੁਰ ਦਾ ਹਲਕਾ ਇੰਚਾਰਜ ਸਰਦਾਰ ਜਗਜੀਤ ਸਿੰਘ ਖਾਲਸਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਰਾਜਪੁਰਾ। ਮੈਨੂੰ ਅੱਜ ਤੋਂ ਇਹਨਾਂ ਦੇ 3 ਮਹੀਨੇ ਹੋ ਗਏ, 4 ਮਹੀਨੇ ਹੀ ਹੋ ਗਏ, ਇਹਨਾਂ ਦੀਆਂ ਕੰਪਲੇਂਟਾਂ ਆ ਰਹੀਆਂ ਸੀ। ਕੋਈ ਸਾਡੇ ਵਰਕਰ ਵੀ ਨੇ ਇੱਥੇ ਪ੍ਰੇਮ ਸਿੰਘ ਕਲੋਨੀ ਦੇ ਵਿੱਚ, ਉਹਨਾਂ ਦੀਆਂ ਕੰਪਲੇਂਟਾਂ ਆ ਰਹੀਆਂ ਸੀ। ਮੈਂ ਜਦੋਂ ਇਹਨਾਂ ਦਾ ਕੰਪਲੇਂਟਾਂ ਦਾ ਐਸਡੀਓ ਸਾਹਿਬ ਨੂੰ ਕਿਹਾ, ਐਸਡੀਓ ਸਾਹਿਬ ਨਾਲ ਮੇਰੀ ਰਾਤ ਵੀ ਗੱਲ ਹੋਈ ਸੀ 8 ਵਜੇ। ਇਹਨਾਂ ਦੇ ਧਰਨੇ ਤੋਂ ਬਾਅਦ ਮੇਰੀ ਐਸਡੀਓ ਸਾਹਿਬ ਨਾਲ ਗੱਲ ਹੋਈ ਸੀ। ਐਸਡੀਓ ਸਾਹਿਬ ਕਹਿੰਦੇ ਕੋਈ ਪ੍ਰੋਬਲਮ ਨਹੀਂ ਆ ਪਾਣੀ ਦੀ। ਮੈਂ ਕਿਹਾ ਜੇ ਪ੍ਰੋਬਲਮ ਨਹੀਂ ਆ ਤਾਂ ਧਰਨਾ ਕਾਹਨੂੰ ਲਾ ਰਹੇ ਨੇ? ਤੁਸੀਂ ਉੱਥੇ ਆਂਦੇ ਕਿਉਂ ਨਹੀਂ? ਤੁਸੀਂ ਆਪਣੇ ਬੰਦੇ ਕਿਉਂ ਨਹੀਂ ਭੇਜਦੇ? ਸਾਨੂੰ ਵਿਧਾਇਕਾ ਨੀਨਾ ਮਿੱਤਲ ਕੋਲ ਜਾਣ ਦੀ ਕੀ ਲੋੜ ਹੈ?
ਜਿਹੜੀ ਵਿਧਾਇਕਾਂ ਨੂੰ ਇਹ ਨਹੀਂ ਪਤਾ ਕਿ ਕਿਹੜੀ ਸਮੱਸਿਆ ਕਿਸ ਕਲੋਨੀ ਦੀ ਹੈ।
ਐਮਸੀ ਨੂੰ ਮਿਲੇ ਉਰੇ?
ਮੈਂ ਐਮਸੀ ਨੂੰ ਕਿਉਂ ਮਿਲਾਂ? ਮੈਨੂੰ ਮੈਂ ਵਰਕਰਾਂ ਨੂੰ ਮਿਲੂੰਗਾ, ਮੈਂ ਵਾਰਡ ਵਾਸੀਆਂ ਨੂੰ ਮਿਲੂੰਗਾ, ਮੈਂ ਐਮਸੀ ਨੂੰ ਕਿਉਂ ਮਿਲੂੰਗਾ?
ਹਾਂਜੀ ਹਾਂਜੀ ਨਹੀਂ, ਇਹਨਾਂ ਨੂੰ ਤਾਂ ਸਭ ਤੋਂ ਜ਼ਿਆਦਾ ਸਮੱਸਿਆ
ਮੇਰੀ ਗੱਲ ਸੁਣੋ, ਸੁਵਿਧਾ ਪਾਣੀ ਦੀ ਨਹੀਂ ਹੈਗੀ, ਸੁਵਿਧਾ ਹਰੇਕ ਚੀਜ਼ ਦੀ ਹੈਗੀ ਆ। ਕਿਉਂ ਮਿਲਾਂਗਾ ਮੈਂ ਪਾਣੀ ਪਿੱਛੇ ਇਹਨਾਂ ਨੂੰ? ਇਹ ਜਦ ਆਪ ਉੱਥੇ ਮਿਲ ਕੇ ਆਏ ਨੇ ਐਡਵੋਕੇਟ ਰਵਿੰਦਰ ਸਿੰਘ ਨੂੰ, ਐਮਸੀ ਨੂੰ, ਤੇ ਉਹਨੂੰ ਸਮੱਸਿਆ ਦਾ ਹੱਲ ਕਰਨਾ ਚਾਹੀਦਾ। ਜੇ ਉਹਦੀ ਸਰਕਾਰ ਨਾਲ ਨਹੀਂ ਬਣਦੀ, ਉਹ ਸਿੱਧਾ ਜਵਾਬ ਦੇ ਦੇ ਕਿ ਤੁਸੀਂ ਵਿਧਾਇਕ ਕੋਲ ਜਾਓ।
ਤੁਹਾਨੂੰ ਲੱਗਦਾ ਕਿ ਉਹਨਾਂ ਦੀ ਸਰਕਾਰ ਨਾਲ ਬਣਦੀ ਨਹੀਂ ਹੈ?
ਨਹੀਂ, ਮੈਂ ਨਹੀਂ ਜਾਣਦਾ ਕਿ ਬਣਦੀ ਨਹੀਂ ਬਣਦੀ, ਮੈਨੂੰ ਨਹੀਂ। ਜਦ ਪਾਣੀ ਦੀ ਸਮੱਸਿਆ ਨਹੀਂ ਹੱਲ ਹੋ ਰਹੀ ਤਾਂ ਲੋਕ ਇਹੀ ਸਮਝਣਗੇ ਕਿ ਉਹਨਾਂ ਦੀ ਸਰਕਾਰ ਤੱਕ ਪਹੁੰਚ ਹੀ ਨਹੀਂ ਹੈਗੀ। ਮੈਂ ਨਰਿੰਦਰ ਸ਼ਾਸਤਰੀ ਪ੍ਰਧਾਨ ਨਾਲ ਵੀ ਗੱਲ ਕੀਤੀ ਸੀ। ਅਗਰ ਜੇ ਇਹਦਾ 5-4 ਦਿਨ ਤੱਕ ਮਸਲਾ ਨਾ ਹੱਲ ਹੋਇਆ, 5-4 ਦਿਨ ਤੱਕ ਮਸਲਾ ਨਾ ਹੱਲ ਹੋਇਆ ਤੇ ਮੈਂ ਇੱਕ ਆਪਣਾ ਜ਼ਿਲ੍ਹੇ ਪਟਿਆਲੇ ਦਾ ਧਰਨਾ ਜਿਹੜਾ ਹੈ, ਉਹ ਆਪਣਾ ਜਿਹੜਾ sewerage board, water supply, Narinder Shastri ਤੇ ਆਪਣਾ ਵਿਧਾਇਕਾ ਨੀਨਾ ਮਿੱਤਲ ਦੇ ਘਰ ਦੇ ਬਾਹਰ ਧਰਨਾ ਲਾਇਆ ਜਾਏਗਾ। ਧਰਨਾ ਮੇਰਾ ਰਾਈਟ ਆ ਮੇਰੀ ਪਾਰਟੀ ਦਾ, ਕਿਉਂਕਿ ਮੇਰੀ ਪਾਰਟੀ ਕੋਲ ਇਹ ਸ਼ਿਕਾਇਤਾਂ ਆਉਂਦੀਆਂ ਨੇ, ਮੇਰੇ ਵਰਕਰ ਨੇ। ਅਗਰ ਜੇ 5-6 ਦਿਨ 'ਚ ਮਸਲਾ ਨਾ ਹੱਲ ਹੋਇਆ ਤੇ ਮੈਂ ਧਰਨਾ ਇੱਕ ਯੋਗ ਵਾਰਡ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਤੇ ਆਪਣੇ ਪਾਰਟੀ ਦੇ ਜਿਹੜੇ ਵਰਕਰਾਂ ਨੂੰ ਲੈ ਕੇ ਇੱਕ ਬਹੁਤ ਵੱਡਾ ਵਿਸ਼ਾਲ ਧਰਨਾ
ਸੋ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਵਾਰਡ ਨੰਬਰ 29 ਦੇ ਵਿੱਚ ਪ੍ਰੇਮ ਸਿੰਘ ਕਲੋਨੀ ਹੈਗੀ, ਮੰਦਿਰ ਵੀ ਹੈਗਾ ਤੇ ਸ਼੍ਰੀ ਗੁਰਦੁਆਰਾ ਸਾਹਿਬ ਵੀ ਜਿਹੜੇ ਉਹਦੇ ਨਾਲ ਹੈ। ਲੋਕੀ ਬਹੁਤ ਜ਼ਿਆਦਾ ਪਰੇਸ਼ਾਨ ਹੈ। ਅਸੀਂ ਵੀ ਜਿਹੜੇ ਰਿਕਾਰਡ ਤੋੜ ਐਮਸੀ ਹੈਗੇ, ਜਿਨ੍ਹਾਂ ਨੇ ਰਿਕਾਰਡ ਤੋੜੇ ਹੈ ਜ਼ਿਲ੍ਹੇ ਦੇ ਵਿੱਚ, ਰਵਿੰਦਰ ਸਿੰਘ ਜੀ ਨੂੰ ਇਹੀ ਕਹਾਂਗੇ ਕਿ ਪ੍ਰਮਾਤਮਾ ਕਰੇ ਤੁਸੀਂ ਅਗਲੀ ਵਾਰ ਉਸ ਤੋਂ ਵੀ ਜ਼ਿਆਦਾ ਵੱਡਾ ਰਿਕਾਰਡ ਤੋੜੋ, ਲੇਕਿਨ ਲੋਕਾਂ ਦੀ ਸਮੱਸਿਆਵਾਂ ਹੱਲ ਕਰਨ ਤੋਂ ਬਾਅਦ। ਇਸ ਤਰ੍ਹਾਂ ਰਿਕਾਰਡ ਨਹੀਂ ਟੁੱਟਣੇ। ਜੇ ਤੁਹਾਡੀ ਸਰਕਾਰ ਨਹੀਂ ਸੁਣਦੀ ਤਾਂ ਉੱਪਰ ਲੈਵਲ ਤੇ ਵੀ ਜਿਹੜੇ ਹੈ ਲੀਡਰ ਸਾਹਿਬਾਨ, ਵੱਡੇ ਮੁੱਖ ਮੰਤਰੀ ਸਾਹਿਬ ਤੇ ਮੰਤਰੀਆਂ ਜੀ ਨਾਲ ਤੁਹਾਡੀਆਂ ਫੋਟੋਆਂ ਦੇਖੀਆਂ ਗਈਆਂ, ਜਿਨ੍ਹਾਂ ਦੇ ਨਾਲ ਤੁਸੀਂ ਹਮੇਸ਼ਾ ਨਜ਼ਰ ਆਉਂਦੇ ਹੋ। ਤੁਸੀਂ ਉਹਨਾਂ ਨੂੰ ਕਹਿ ਕੇ ਲੋਕਾਂ ਦੇ ਹੱਲ ਕਰਵਾ ਸਕਦੇ ਹੋ। ਜੇ ਤੁਹਾਡੀ ਰਾਜਪੁਰਾ ਪ੍ਰਸ਼ਾਸਨ ਨਹੀਂ ਸੁਣਦਾ ਤਾਂ ਲੋਕਾਂ ਦਾ ਕੀ ਕਸੂਰ ਹੈ? ਲੋਕਾਂ ਨੇ ਤੁਹਾਨੂੰ ਵੋਟਾਂ ਦੇ ਕੇ ਜਿਹੜਾ ਹੈ ਇੱਕ ਰਿਕਾਰਡ ਤੋੜ ਐਮਸੀ ਬਣਾਇਆ ਸੀ ਤੇ ਵੱਡੀਆਂ ਵੱਡੀਆਂ ਫੋਟੋਆਂ ਤੁਹਾਡੀਆਂ ਅਖਬਾਰਾਂ ਦੇ ਵਿੱਚ ਲੱਗੀਆਂ ਸੀ ਕਿ ਪੂਰੇ ਪਟਿਆਲੇ ਜ਼ਿਲ੍ਹੇ ਤੋਂ ਇੱਕੋ ਹੀ ਜਿਹੜਾ ਐਮਸੀ ਵਾਰਡ ਨੰਬਰ 29 ਦਾ ਆਮ ਆਦਮੀ ਪਾਰਟੀ ਦਾ ਜਿੱਤਿਆ ਹੈ। ਤੇ ਤੁਹਾਨੂੰ ਉਸ ਬਾਰੇ ਸੋਚਣਾ ਚਾਹੀਦਾ ਹੈ, ਲੋਕਾਂ ਬਾਰੇ ਸੋਚਣਾ ਚਾਹੀਦਾ ਹੈ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਇਹ ਸਟੋਰੀ ਦੇਖੀ ਹੈ ਤੇ ਤੁਸੀਂ ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰਨਾ ਹੈ ਕਿ ਤਾਂ ਕਿ ਲੋਕਾਂ ਨੂੰ ਸਮੱਸਿਆ ਨਾ ਆਉਣ। ਬਹੁਤ ਲੋਕ ਦੁਖੀ ਸੀ ਤਾਂ News89 Punjab ਦੀ ਟੀਮ ਅੱਜ 29 ਨੰਬਰ ਵਾਰਡ ਦੇ ਵਿੱਚ ਆਈ ਸੀ। ਤੇ ਫਿਲਹਾਲ ਤੁਸੀਂ ਸੰਦੀਪ ਚੌਧਰੀ ਨੂੰ ਦਿਓ ਇਜਾਜ਼ਤ ਤੇ ਤੁਹਾਡਾ ਕੀ ਕਹਿਣਾ ਹੈ, ਵੱਧ ਤੋਂ ਵੱਧ ਕਮੈਂਟ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਪੰਜਾਬ ਦੇ ਮੁੱਖ ਮੰਤਰੀ ਤੱਕ ਵਾਰਡ ਨੰਬਰ 29 ਦੇ ਲੋਕਾਂ ਦੀ ਗੱਲ ਆਪਾਂ ਪਹੁੰਚਾ ਸਕੀਏ। ਕੈਮਰਾਮੈਨ ਮੋਹਿਤ ਦੇ ਨਾਲ Sandeep Choudhary, News89 Punjab.
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।